ਦਸਮ ਪਾਤਸ਼ਾਹ ਨੇ ਖਾਸ ਕਰਕੇ ਜਦੋਂ ਐਂਡ ਤੇ ਆਇਆ ਇਹ ਖਾਲਸਾ ਧਰਮ ਹੋਂਦ ਵਿੱਚ ਲਿਆਉਣ ਲਈ ਸਮਾਂ, ਉਦੋਂ ਦਸਮ ਪਾਤਸ਼ਾਹ ਨੂੰ ਬਹੁਤ ਵੱਡੀ ਸ਼ਹਾਦਤ ਦੇਣੀ ਪਈ। ਚਮਕੌਰ ਦੀ ਗੜੀ, ਪਹਿਲਾਂ ਅਨੰਦਪੁਰ ਦਾ ਕਿਲ੍ਹਾ, ਅਨੰਦਪੁਰ ਦੇ ਕਿਲ੍ਹੇ ਨੂੰ ਘੇਰਨ ਲਈ ਅਜਮੇਰ ਚੰਦ ਨੇ ਸਲਾਹ ਕੀਤੀ ਔਰੰਗਜ਼ੇਬ ਦੇ ਨਾਲ ਕਿ ਇਸ ਦਸਮ ਪਾਤਸ਼ਾਹ ਨੂੰ ਕਿਵੇਂ ਖਤਮ ਕੀਤਾ ਜਾਵੇ। ਉਹਨੇ ਔਰੰਗਜ਼ੇਬ ਨੇ ਸਾਰੀਆਂ ਰਿਆਸਤਾਂ ਨੂੰ ਹੁਕਮ ਦਿੱਤਾ ਕਿ ਇਕੱਠੇ ਹੋ ਕੇ ਇਹ ਮੈਨੂੰ ਦਸਮ ਪਾਤਸ਼ਾਹ ਮੇਰੇ ਅੱਗੇ ਹਾਜ਼ਰ ਚਾਹੀਦਾ। ਉਦੋਂ ਪਹਾੜੀ ਰਾਜੇ, ਸਾਰੇ ਪਹਾੜੀ ਰਾਜਿਆਂ ਨੇ, ਜਿਨ੍ਹਾਂ ਲੋਕਾਂ ਲਈ ਸਾਡੇ ਗੁਰੂ ਸਾਹਿਬ ਸੀਸ ਦੇ ਗਏ, ਉਹਨਾਂ ਲੋਕਾਂ ਨੇ ਉਦੋਂ ਬਦਮਾਸ਼ੀ ਕੀਤੀ। ਉਦੋਂ ਬਹੁਤ ਲੰਬੇ ਸਮੇਂ ਤੋਂ ਇਹ ਪਿੱਛੇ ਪਏ ਸੀ। ਕਦੀ ਗੁਰੂ ਸਾਹਿਬ ਨੂੰ ਪਾਉਂਟਾ ਸਾਹਿਬ ਵੀ ਜਾਣਾ ਪਿਆ ਤੇ ਮੇਦਨੀ ਪ੍ਰਕਾਸ਼ ਨੇ ਇਹ ਮਹਿਸੂਸ ਕੀਤਾ ਕਿ ਗੁਰੂ ਸਾਹਿਬ ਜੀ ਦੀ ਛੋਟੀ ਉਮਰ ਹੈ, ਇਹ ਰਾਜਪੂਤ ਰਾਜੇ, ਇਹਨਾਂ ਦੀ ਨੀਅਤ ਖਰਾਬ ਹੈ ਤੇ ਇਹਨਾਂ ਨੂੰ ਮੈਂ ਪਾਸੇ ਲੈ ਜਾਵਾਂ। ਉਹਨਾਂ ਨੇ ਪ੍ਰੇਰ ਕੇ ਮਾਤਾ ਜੀ ਨੂੰ, ਗੁਰੂ ਸਾਹਿਬ ਨੂੰ ਪ੍ਰੇਰ ਕੇ ਉਹ ਪਾਉਂਟਾ ਸਾਹਿਬ ਉਹਨਾਂ ਨੂੰ ਲੈ ਗਏ ਆਪਣੇ ਰਾਜ ਨਾਹਨ ਦੇ ਵਿੱਚ। ਉੱਥੇ ਵੀ ਹਮਲਾ ਕਰ ਦਿੱਤਾ। ਉੱਥੇ ਵੀ ਅੱਜ ਅਸੀਂ ਦੇਖਦੇ ਹਾਂ ਮੁਕਾਮ ਭੰਗਾਣੀ ਦਾ ਯੁੱਧ ਜਿੱਥੇ ਹੋਇਆ, ਤੀਰਾ ਗੜੀ ਦਾ ਸਥਾਨ ਜਿੱਥੋਂ ਗੁਰੂ ਸਾਹਿਬ ਨੇ ਕਮਾਨ ਕੀਤੀ ਉਸ ਲੜਾਈ ਦੀ ਤੇ ਉਸ ਹਰੀ ਚੰਦ ਰਾਜੇ ਨੂੰ ਤੀਰ ਨਾਲ ਮਾਰਿਆ। ਉਹਦੀ ਸਮਾਧ ਸਾਹਮਣੇ ਬਣੀ ਹੋਈ ਹੈ ਜਮਨਾ ਦੇ ਕਿਨਾਰੇ ਤੇ, ਜਿੱਥੇ ਰਾਣੀਆਂ ਉਹਦੇ ਨਾਲ ਸਤੀ ਹੋਈਆਂ। ਬੜੀ ਵੱਡੀ ਹਿਸਟਰੀ ਸਾਡੇ ਸਾਹਮਣੇ ਬਚਿੱਤਰ ਨਾਟਕ ਦੇ ਵਿੱਚ ਜਿਹਦਾ ਜ਼ਿਕਰ ਆਉਂਦਾ ਹੈ। ਭਾਈ ਜੈਤਾ ਜੀ ਨੇ ਵੀ ਆਪਣੀ ਕਲਮ ਦੇ ਨਾਲ ਉਸ ਯੁੱਧ ਦਾ ਵਾਤਾਵਰਨ ਲਿਖਿਆ, ਜਿੱਥੇ ਜੀਤਮਲ ਸੰਗੋ ਸ਼ਾਹ ਗੁਰੂ ਜੀ ਦੇ ਭੂਆ ਦੇ ਪੁੱਤ ਉੱਥੇ ਸ਼ਹੀਦ ਹੋਏ। ਜਿੱਥੇ ਭਾਈ ਜੈਤਾ ਜੀ ਨੇ ਲਿਖਿਆ ਕਿ ਜਮਨਾ ਗਿਰੀ ਕੇ ਮਲਹਾਨ, ਇੱਕ ਤੇ ਗਿਰੀ ਜਮਨਾ, ਇੱਕ ਗਿਰੀ, ਦੋ ਨਦੀਆਂ ਦਾ ਜਿੱਥੇ ਸੰਗਮ ਹੁੰਦਾ ਉਹਦੇ ਕੋਨੇ ਦੇ ਵਿੱਚ ਇਹ ਲੜਾਈ ਹੋਈ ਸੀ। ਤੋ ਗੁਰੂ ਸਾਹਿਬ ਨੇ ਉਹ ਵੀ ਲੜਾਈ ਜਿੱਤੀ। ਪਰ ਇਹ ਅਨੰਦਪੁਰ ਦੇ ਕਿਲ੍ਹੇ ਦੇ ਵਿੱਚ ਜਦੋਂ ਦੇਖਿਆ ਪਹਾੜੀ ਰਾਜਿਆਂ ਨੇ, ਮੁਗਲਾਂ ਨੇ, ਇੱਥੇ ਸਢੌਰੇ ਦਾ ਨਵਾਬ, ਸਮਾਣੇ ਦਾ ਨਵਾਬ, ਮਲੇਰਕੋਟਲੇ ਦਾ ਨਵਾਬ, ਜਲੰਧਰ ਦਾ ਨਵਾਬ, ਰਾਹੋਂ ਦਾ ਨਵਾਬ, ਕਸ਼ਮੀਰ ਦਾ ਨਵਾਬ, ਲਾਹੌਰ ਦਾ ਨਵਾਬ, ਸਾਰਿਆਂ ਨੇ ਸੈਨਾ ਇਕੱਠੀ ਕਰਕੇ ਭੇਜੀ। ਟਿੱਡੀ ਦਲ ਗੁਰੂ ਸਾਹਿਬ ਨੇ ਉਹਨੂੰ ਕਿਹਾ ਆਪਣੇ ਜ਼ਫਰਨਾਮੇ ਦੇ ਵਿੱਚ। ਗੁਰੂ ਸਾਹਿਬ ਨੇ ਉਹਦੇ ਵਿੱਚ ਦੱਸਿਆ ਦਹਿਲਾਕ, ਮਤਲਬ ਦਹਿਲਾਕ ਤੋਂ ਮਤਲਬ ਬਹੁਤ ਵੱਡੀ ਸੰਖਿਆ, ਮੇਰੇ ਤੇ ਕੁੱਲ 40 ਸੀ। ਗੁਰੂ ਸਾਹਿਬ ਜੀ ਨੂੰ ਇਹ ਧੋਖਾ ਦਿੱਤਾ। ਜਦੋਂ ਅਨੰਦਪੁਰ ਦਾ ਕਿਲ੍ਹਾ ਦੇਖਿਆ ਭਾਰਾ ਪੈਂਦਾ, ਉਦੋਂ ਕੁਛ ਉਹਨਾਂ ਨੇ ਸ਼ਰਾਰਤ ਕੀਤੀ ਕਿ ਅਸੀਂ ਗੁਰੂ ਸਾਹਿਬ ਜੀ ਤੁਸੀਂ ਇੱਥੋਂ ਕਿਤੇ ਵੀ ਚਲੇ ਜਾਓ, ਪਰ ਇਹ ਕਿਲ੍ਹਾ ਛੱਡ ਦਿਓਗੇ ਤੇ ਲੜਾਈ ਖਤਮ ਹੋ ਸਕਦੀ ਹੈ, ਹੋ ਸਕਦਾ। ਅਸੀਂ ਗਊ ਆਟੇ ਦੀ ਬਣਾ ਕੇ ਉਹਦੀ ਕਸਮ ਖਾਧੀ, ਕੁਰਾਨ ਸ਼ਰੀਫ ਦੀਆਂ ਕਸਮਾਂ ਖਾਧੀਆਂ। ਗੁਰੂ ਸਾਹਿਬ ਜੀ ਨੂੰ ਮਾਤਾ ਜੀ ਨੇ ਪ੍ਰੇਰਿਆ, ਸਿੱਖਾਂ ਨੇ ਬਹੁਤ ਮਜਬੂਰ ਕੀਤਾ ਕਿ ਆਪਾਂ ਛੱਡ ਦਈਏ ਕਿਲ੍ਹਾ। ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਇੱਕ ਦਿਖਾਇਆ ਵੀ ਸਾਹਮਣੇ ਚਮਤਕਾਰ। ਉਹਨਾਂ ਨੇ ਉਹ ਸ਼ਾਹੀ ਫੌਜ ਨੂੰ ਕਿਹਾ ਕਿ ਅਸੀਂ ਕੀਮਤੀ ਸਮਾਨ ਅਸੀਂ ਭੇਜ ਦੇਵਾਂਗੇ ਇੱਥੋਂ, ਪਹਿਲਾਂ ਸਾਨੂੰ ਜਾਣ ਦਿੱਤਾ, ਰਸਤਾ ਦਿੱਤਾ ਜਾਵੇ, ਫਿਰ ਅਸੀਂ ਨਿਕਲਦੇ ਹਾਂ ਸਾਰੇ। ਤੇ ਉਹਨਾਂ ਨੇ welcome ਕਰਤਾ ਜੀ, ਗੱਡੇ ਵੀ ਅਸੀਂ ਦੇਣ ਨੂੰ ਤਿਆਰ ਹੈ। ਪਰ ਜਦੋਂ ਗੁਰੂ ਸਾਹਿਬ ਨੇ ਕੂੜ ਕਬਾੜ ਤੇ ਜੁੱਤੀਆਂ ਤੇ ਹੋਰ ਜਿੰਨਾ ਮਾੜਾ ਸਮਾਨ ਸੀ ਸਾਰਾ ਗੱਡਿਆਂ 'ਚ ਪਾ ਕੇ, ਉੱਤੇ ਦੁਸ਼ਾਲੇ ਪਾ ਕੇ ਗੱਡੇ ਕਿਲੇ ਤੋਂ ਠਾਹ ਨੂੰ ਤੋਰ ਦਿੱਤੇ, ਤੋ ਸੈਨਾ ਟੁੱਟ ਪਈ ਉਹਦੇ ਤੇ। ਇਹ ਦਿਖਾ ਵੀ ਦਿੱਤਾ ਸਿੱਖਾਂ ਨੂੰ ਵੀ ਸਾਡੇ ਨਾਲ ਇਹ ਕੁਛ ਹੋਣਾ ਤੇ ਅਸੀਂ ਰਸਤੇ ਦੇ ਵਿੱਚ ਅਸੀਂ ਉਹ ਲੜਾਈ ਨਹੀਂ ਲੜ ਪਾਵਾਂਗੇ ਜਿਹੜੀ ਅਸੀਂ ਕਿਲੇ 'ਚ ਲੜ ਸਕਦੇ ਹਾਂ। ਪਰ ਸਿੱਖ ਨਹੀਂ ਮੰਨੇ। ਗੁਰੂ ਸਾਹਿਬ ਜੀ ਨੇ ਕਿਲਾ ਛੱਡਿਆ। ਜਿਹੜੀ ਉਹਨਾਂ ਤੋਂ ਬਾਅਦ ਆਫਤ ਆਈ, ਸਰਸਾ ਨਦੀ ਦਾ ਕੰਢਾ ਜਿੱਥੇ ਪਰਿਵਾਰ ਵਿਛੋੜਾ ਹੋਇਆ, ਛੋਟੇ ਸਾਹਿਬਜ਼ਾਦੇ ਮਾਤਾ ਜੀ ਇੱਕ ਪਾਸੇ ਨੂੰ ਚਲੇ ਗਏ, ਵੱਡੇ ਸਾਹਿਬਜ਼ਾਦੇ ਗੁਰੂ ਸਾਹਿਬ ਜੀ ਦੇ ਨਾਲ ਪਹਿਲਾਂ ਤਾਂ ਵਹੀਰ ਨੂੰ ਰੋਕਦੇ ਰਹੇ, ਸਾਹਿਬਜ਼ਾਦਾ ਅਜੀਤ ਸਿੰਘ, ਭਾਈ ਉਦੇ ਸਿੰਘ, ਭਾਈ ਬਚਿੱਤਰ ਸਿੰਘ ਤੇ ਭਾਈ ਜੈਤਾ ਜੀ, ਬਾਬਾ ਜੀਵਨ ਸਿੰਘ ਜੀ। ਇਹ ਫਿਰ ਚਮਕੌਰ ਦੀ ਗੜ੍ਹੀ ਦੇ ਵਿੱਚ ਜਦੋਂ ਆਏ ਤੇ ਉਦੋਂ ਘਿਰ ਗਏ। ਉਦੋਂ ਬਹੁਤ ਘੱਟ ਗਿਣਤੀ ਦੇ ਵਿੱਚ ਸਿੱਖ ਸਨ ਚਮਕੌਰ ਦੀ ਗੜ੍ਹੀ 'ਚ, ਪਰ ਲੜਾਈ ਹੋਈ, ਬੜੀ ਗਹਿਕਚ ਲੜਾਈ ਹੋਈ। ਉਸ ਲੜਾਈ ਦੇ ਵਿੱਚ ਇੱਕ ਸਮਾਂ ਆਇਆ ਜਦੋਂ ਵੱਡਾ ਸਾਹਿਬਜ਼ਾਦਾ ਵੀ ਚਮਕੌਰ ਦੀ ਗੜ੍ਹੀ ਚੋਂ ਥੱਲੇ ਉਤਰਿਆ ਇਜਾਜ਼ਤ ਲੈ ਕੇ ਤੇ ਲੜਦਾ ਹੋਇਆ ਸ਼ਹੀਦ ਹੋਇਆ। ਗੁਰੂ ਸਾਹਿਬ ਨੇ ਆਪਣੀਆਂ ਅੱਖਾਂ ਨਾਲ ਦੇਖਿਆ।